ਨਹੀਂ, ਕੋਈ ਐਸੀ ਗੱਲ ਨਹੀਂ। Punjab ਸੇਫੈਸਟ ਸਟੇਟ ਹੈ, ਜਿਹੜੀ ਪਹਿਲਾਂ ਸਤਾਰ੍ਹਵੇਂ ਨੰਬਰ ਤੇ ਹੁੰਦੀ ਸੀ ਅੱਜ ਤੋਂ ਢਾਈ ਸਾਲ ਪਹਿਲਾਂ, ਸੋਲ੍ਹਵੇਂ ਸਤਾਰ੍ਹਵੇਂ ਤੇ, ਉਹ ਸੋਲ੍ਹਵੇਂ ਤੇ ਹੈ ਹੁਣ, ਅੱਗੇ ਨਾਲੋਂ ਸੇਫ ਹੋਈ ਹੈ। ਕੋਈ ਲਾਅ ਐਂਡ ਆਰਡਰ ਦਾ ਮਸਲਾ ਨਹੀਂ ਹੈ। ਜਿਹੜੇ ਗੈਂਗਸਟਰ ਹੈ, ਜਿੰਨੇ ਗੈਂਗਸਟਰ ਸਾਡੀ ਸਰਕਾਰ ਚੱਕ ਚੱਕ ਕੇ ਅੰਦਰ ਕੀਤੇ ਹੈ, ਮੇਰਾ ਖਿਆਲ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤੇ ਔਰ ਅਸੀਂ ਕੋਈ ਪੁਸ਼ਤ ਪਨਾਹੀ ਨਹੀਂ ਦੇ ਰਹੇ। ਪਹਿਲੀਆਂ ਸਰਕਾਰਾਂ ਗੈਂਗਸਟਰਾਂ ਨੂੰ ਪੁਸ਼ਤ ਪਨਾਹੀ ਦਿੰਦੀਆਂ ਰਹੀਆਂ। ਸਾਡੀ ਸਰਕਾਰ ਬੜੀ ਵਧੀਆ ਇਮਾਨਦਾਰ ਸਰਕਾਰ ਹੈ ਤੇ ਵਧੀਆ ਕੰਮਕਾਰ ਚੱਲ ਰਿਹਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ।
ਠੀਕ ਹੈ ਜੀ। ਸੋ
ਨਹੀਂ, ਕੋਈ ਐਸੀ ਗੱਲ ਨਹੀਂ। Punjab ਸੇਫੈਸਟ ਸਟੇਟ ਹੈ, ਜਿਹੜੀ ਪਹਿਲਾਂ ਸਤਾਰ੍ਹਵੇਂ ਨੰਬਰ ਤੇ ਹੁੰਦੀ ਸੀ ਅੱਜ ਤੋਂ ਢਾਈ ਸਾਲ ਪਹਿਲਾਂ, ਸੋਲ੍ਹਵੇਂ ਸਤਾਰ੍ਹਵੇਂ ਤੇ, ਉਹ ਸੋਲ੍ਹਵੇਂ ਤੇ ਹੈ ਹੁਣ, ਅੱਗੇ ਨਾਲੋਂ ਸੇਫ ਹੋਈ ਹੈ। ਕੋਈ ਲਾਅ ਐਂਡ ਆਰਡਰ ਦਾ ਮਸਲਾ ਨਹੀਂ ਹੈ। ਜਿਹੜੇ ਗੈਂਗਸਟਰ ਹੈ, ਜਿੰਨੇ ਗੈਂਗਸਟਰ ਸਾਡੀ ਸਰਕਾਰ ਚੱਕ ਚੱਕ ਕੇ ਅੰਦਰ ਕੀਤੇ ਹੈ, ਮੇਰਾ ਖਿਆਲ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤੇ ਔਰ ਅਸੀਂ ਕੋਈ ਪੁਸ਼ਤ ਪਨਾਹੀ ਨਹੀਂ ਦੇ ਰਹੇ। ਪਹਿਲੀਆਂ ਸਰਕਾਰਾਂ ਗੈਂਗਸਟਰਾਂ ਨੂੰ ਪੁਸ਼ਤ ਪਨਾਹੀ ਦਿੰਦੀਆਂ ਰਹੀਆਂ। ਸਾਡੀ ਸਰਕਾਰ ਬੜੀ ਵਧੀਆ ਇਮਾਨਦਾਰ ਸਰਕਾਰ ਹੈ ਤੇ ਵਧੀਆ ਕੰਮਕਾਰ ਚੱਲ ਰਿਹਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ।
ਠੀਕ ਹੈ ਜੀ। ਸੋ
ਨਹੀਂ, ਕੋਈ ਐਸੀ ਗੱਲ ਨਹੀਂ। Punjab ਸੇਫੈਸਟ ਸਟੇਟ ਹੈ, ਜਿਹੜੀ ਪਹਿਲਾਂ ਸਤਾਰ੍ਹਵੇਂ ਨੰਬਰ ਤੇ ਹੁੰਦੀ ਸੀ ਅੱਜ ਤੋਂ ਢਾਈ ਸਾਲ ਪਹਿਲਾਂ, ਸੋਲ੍ਹਵੇਂ ਸਤਾਰ੍ਹਵੇਂ ਤੇ, ਉਹ ਸੋਲ੍ਹਵੇਂ ਤੇ ਹੈ ਹੁਣ, ਅੱਗੇ ਨਾਲੋਂ ਸੇਫ ਹੋਈ ਹੈ। ਕੋਈ ਲਾਅ ਐਂਡ ਆਰਡਰ ਦਾ ਮਸਲਾ ਨਹੀਂ ਹੈ। ਜਿਹੜੇ ਗੈਂਗਸਟਰ ਹੈ, ਜਿੰਨੇ ਗੈਂਗਸਟਰ ਸਾਡੀ ਸਰਕਾਰ ਚੱਕ ਚੱਕ ਕੇ ਅੰਦਰ ਕੀਤੇ ਹੈ, ਮੇਰਾ ਖਿਆਲ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤੇ ਔਰ ਅਸੀਂ ਕੋਈ ਪੁਸ਼ਤ ਪਨਾਹੀ ਨਹੀਂ ਦੇ ਰਹੇ। ਪਹਿਲੀਆਂ ਸਰਕਾਰਾਂ ਗੈਂਗਸਟਰਾਂ ਨੂੰ ਪੁਸ਼ਤ ਪਨਾਹੀ ਦਿੰਦੀਆਂ ਰਹੀਆਂ। ਸਾਡੀ ਸਰਕਾਰ ਬੜੀ ਵਧੀਆ ਇਮਾਨਦਾਰ ਸਰਕਾਰ ਹੈ ਤੇ ਵਧੀਆ ਕੰਮਕਾਰ ਚੱਲ ਰਿਹਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ।
ਠੀਕ ਹੈ ਜੀ। ਸੋ
ਨਹੀਂ, ਕੋਈ ਐਸੀ ਗੱਲ ਨਹੀਂ। Punjab ਸੇਫੈਸਟ ਸਟੇਟ ਹੈ, ਜਿਹੜੀ ਪਹਿਲਾਂ ਸਤਾਰ੍ਹਵੇਂ ਨੰਬਰ ਤੇ ਹੁੰਦੀ ਸੀ ਅੱਜ ਤੋਂ ਢਾਈ ਸਾਲ ਪਹਿਲਾਂ, ਸੋਲ੍ਹਵੇਂ ਸਤਾਰ੍ਹਵੇਂ ਤੇ, ਉਹ ਸੋਲ੍ਹਵੇਂ ਤੇ ਹੈ ਹੁਣ, ਅੱਗੇ ਨਾਲੋਂ ਸੇਫ ਹੋਈ ਹੈ। ਕੋਈ ਲਾਅ ਐਂਡ ਆਰਡਰ ਦਾ ਮਸਲਾ ਨਹੀਂ ਹੈ। ਜਿਹੜੇ ਗੈਂਗਸਟਰ ਹੈ, ਜਿੰਨੇ ਗੈਂਗਸਟਰ ਸਾਡੀ ਸਰਕਾਰ ਚੱਕ ਚੱਕ ਕੇ ਅੰਦਰ ਕੀਤੇ ਹੈ, ਮੇਰਾ ਖਿਆਲ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤੇ ਔਰ ਅਸੀਂ ਕੋਈ ਪੁਸ਼ਤ ਪਨਾਹੀ ਨਹੀਂ ਦੇ ਰਹੇ। ਪਹਿਲੀਆਂ ਸਰਕਾਰਾਂ ਗੈਂਗਸਟਰਾਂ ਨੂੰ ਪੁਸ਼ਤ ਪਨਾਹੀ ਦਿੰਦੀਆਂ ਰਹੀਆਂ। ਸਾਡੀ ਸਰਕਾਰ ਬੜੀ ਵਧੀਆ ਇਮਾਨਦਾਰ ਸਰਕਾਰ ਹੈ ਤੇ ਵਧੀਆ ਕੰਮਕਾਰ ਚੱਲ ਰਿਹਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ।
ਠੀਕ ਹੈ ਜੀ। ਸੋ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।